ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ। ਨਾਨਕ ਦਾ ਨੂਰਾਨੀ ਉਹ ਤਾਂ ਮੂਰਤ ਅਕਾਲ ਦੀ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ। ਸਤਸੰਗ ਜੀ, ਅਸ ਸੱਚ ਕਹਿ ਰਹੇ ਹਾਂ, ਉਹਨਾਂ ਦੀ ਕੋਈ ਮਿਸਾਲ ਨਹੀਂ ਅਸੀਂ ਦੇਖ ਸਕਦੇ, ਕਰ ਸਕਦੇ। ਬਸ ਉਹਨਾਂ ਨੂੰ ਚਾਹੁੰਦੇ ਹਾਂ ਕਿ ਸਾਨੂੰ ਦਰਸ਼ਨ ਦੇ ਦੇਣ, ਬਸ ਇੰਨੀ ਬੇਨਤੀ ਹੈ। ਮੱਥੇ ਉੱਤੇ ਨੂਰ ਜੀ ਦੇ, ਨੈਣਾਂ 'ਚ ਖੁਮਾਰੀਆਂ, ਤੀਰਾਂ ਨਾਲ ਜਿਹਨੇ ਤਕਦੀਰਾਂ ਸਵਾਰੀਆਂ। ਉਹਦੀ ਤੇਗ ਵਿੱਚ ਹੈ ਸੀ ਸ਼ਕਤੀ ਕਮਾਲ ਦੀ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ। ਤੇਗ ਦਾ ਦੁਲਾਰਾ ਤੇਗ ਤਾਰ ਕੇ ਖਲੋ ਗਿਆ, ਜਗ ਦੇ ਯਤੀਮਾਂ ਤਾਈਂ ਆਪ ਯਤੀਮ ਹੋ ਗਿਆ। ਨਿੱਕੀ ਜਿਹੀ ਕੁਰ ਨਿੱਕੀ ਜਿਹੀ ਕੁਰਬਾਨੀ ਹੈ ਸੀ ਨਿੱਕੇ ਜਿਹੇ ਬਾਲ ਦੀ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ। ਜੱਚ ਗਈ। ਪੁੱਤਰਾਂ ਦੀ ਆਂਦਰਾਂ ਦੇ ਜੰਜੂਸ ਬਣਾਏ ਸੀ, ਪੰਡਤਾਂ ਦੇ ਗਲਾਂ ਵਿੱਚ ਹੱਥਾਂ ਨਾਲ ਪਾਏ ਸੀ। ਮੁਸ਼ਕਿਲ ਹੈ ਹੱਲ ਕੀਤੀ ਜਗ ਦੇ ਸਵਾਲ ਦੀ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੇ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ। ਆਪ ਜੀ ਦੀ ਹਾਜ਼ਰੀ ਲੱਗੇਗੀ। ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੇ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ। ਹੱਥਾਂ ਨਾਲ ਤੋਰ ਕੇ ਤੇ ਲਾਲਾਂ ਦੀਆਂ ਜੋੜੀਆਂ, ਬੁਰਜ ਵਿੱਚ ਬੈਠੀ ਦਾਦੀ ਗਾਵੇ ਪਈ ਘੋੜੀਆਂ।
ਕੰਬ ਗਈ ਸੀ ਹਿੱਕ ਉਦੋਂ ਆਕਾਸ਼ ਤੇ ਪਤਾਲ ਦੀ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ। ਸਾਧ ਸੰਗਤ ਜੀ, ਅਗਲਾ ਬੰਦ ਹੈ। ਤਾਰਿਆਂ ਦੇ ਨੂਰ ਜਿਵੇਂ ਚਾਨਣੀ ਦੇ ਚੰਨ ਵਿੱਚ, ਚਮਕਦੇ ਨੇ ਚੰਨ ਤੇਰੇ ਐਦਾਂ ਸਰਹੰਦ ਵਿੱਚ, ਚਮਕਦੇ ਨੇ ਚੰਨ ਐਦਾਂ ਤੇਰੇ ਸਰਹੰਦ ਵਿੱਚ। ਆਉਂਦੀ ਹੈ ਆਵਾਜ਼ ਉਥੋਂ ਬੋਲੇ ਸੋ ਨਿਹਾਲ ਦੀ, ਆਉਂਦੀ ਹੈ ਆਵਾਜ਼ ਉਥੋਂ ਬੋਲੇ ਸੋ ਨਿਹਾਲ ਦੀ। ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੇ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ। ਜਿਗਰਾ ਸਾਧ ਸੰਗਤ ਜੀ ਗੁਜਰੀ ਦੇ ਲਾਲ ਦਾ, ਕਿਸ਼ਤਾਂ ਵਿੱਚ ਕਰਜ਼ਾ ਚੁਕਾਇਆ ਉਹਨੇ ਸਾਰੇ ਸੰਸਾਰ ਦਾ। ਧੰਨ ਹੈ ਕਮਾਈ ਉਸ ਗੁਜਰੀ ਦੇ ਲਾਲ ਦੀ, ਧੰਨ ਹੈ ਕਮਾਈ ਉਸ ਗੁਜਰੀ ਦੇ ਲਾਲ ਦੀ। ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ ਦੀ, ਮਿਲੇ ਨਾ ਮਿਸਾਲ ਕੋਈ ਗੁਜਰੀ ਦੇ ਲਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਐਸੇ ਗੁਰੂ ਨੂੰ ਜ਼ਰੂਰ ਵਧਾਈਆਂ ਦੇਣੀਆਂ ਚਾਹੀਦੀਆਂ ਨੇ ਜੋ ਇੰਨੇ ਅੱਛੇ ਕਵੀ ਨੇ ਤਿਆਰ ਕੀਤੇ ਨੇ। ਜੋ ਮਨ ਇਤਨਾ ਠੰਡਾ ਹੈ, ਕਈ ਦਿਨਾਂ ਦੀ ਵਰਕਸ਼ਾਪ ਵਿੱਚ ਮੈਂ ਹਾਜ਼ਰੀ ਭਰ ਰਹੀ ਹਾਂ ਵੀ ਆਨੰਦ ਹੀ ਆਨੰਦ ਹੈ। ਤੋ ਸਾਧ ਸੰਗਤ ਜੀ, ਤੁਸੀਂ ਸਾਰਿਆਂ ਲਈ ਮੈਂ ਇਹ ਪ੍ਰੇਰਣਾ ਕਰਾਂਗੀ, ਆਪਣੇ ਬੱਚਿਆਂ ਨੂੰ ਇਹਨਾਂ ਦੇ ਸ਼ਾਗਿਰਦ ਬਣਾਓ ਤਾਂ ਕਿ ਤੁਹਾਡੇ ਬੱਚੇ ਮੇਰੇ ਗੁਰੂ ਗੋਬਿੰਦ ਸਿੰਘ ਜੀ ਨਾਲ ਜੁੜਨ, ਆਪਣੀ ਸਿੱਖੀ ਨਾਲ ਜੁੜਨ, ਅੰਮ੍ਰਿਤ ਛਕਣ ਤੇ ਆਪਣੇ ਪਵਿੱਤਰ ਜੀਵਨ ਨੂੰ ਸਫਲ ਬਣਾ ਕੇ ਇਸ ਦੁਨੀਆ ਤੋਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।